ਜੀ। ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ, ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ, ਯਾਰ ਫਿਰਦਾ ਆਪਣਾ। ਤੇ ਆਉਣ ਸਾਰ ਫਿਰ ਤਾਂ ਲਾਈਟਾਂ ਕਰੀਏ ਬੰਦ ਬਈ, ਲਾਈਟ ਚੱਲੀ ਜਾਂਦੀ ਆ ਆਪਣੀ ਹੈ ਨਾ। ਲਾਈਟ ਬੰਦ ਕਰਕੇ ਪੱਖਾ ਸੱਟੀਏ ਯਾਰ। ਚੱਕੋ ਜੀ, ਪੱਖਾ ਛੱਡਤਾ, ਲਾਈਟ ਕਰਤੀ ਬੰਦ। ਹੁਣ ਆਪਾਂ ਆਪਣੇ ਦੇਖੀਏ ਜਾਨਵਰ ਬਈ। ਯਾਰ ਖੰਭ ਵਾਲੇ Kabootar ਦੇ ਨਿਕਲੇ ਜੇ, ਕਿਹੜਾ Kabootar ਕੱਢੀ ਜਾਂਦਾ ਯਾਰ, ਮੈਂ ਤਾਂ ਐ ਹੈਰਾਨ ਆ। ਕਿਹੜਾ Kabootar ਪੱਟ ਝਾੜੇ ਜਿਹੇ ਚ ਆ ਯਾਰ। ਕੱਲ੍ਹ ਸਾਫ਼ ਕਰੇ ਲੈ, ਫਿਰ ਅੱਜ ਫੇਰ ਖੰਭ ਉਹ ਕਰ ਰਹੇ ਹੋ ਰਹੇ ਨੇ। ਤੇ ਬਹੁਤ ਜਾਨਵਰ ਆਪਣੇ ਸੈੱਟ ਨੇ ਬਈ ਜਮਾਂ। ਹੁਣ ਨਾ ਸਰੋਂ ਤਾਂ ਮੈਂ ਚਲ ਸਰੋਂ ਇਹਨਾਂ ਨੂੰ ਪਾਈ ਦਿੰਦਾ, ਖਾ ਹੀ ਲੈਣਗੇ ਯਾਰ ਸਰੋਂ ਹੁਣ। ਫਿਰ ਉਹ ਤੋਂ ਬਾਅਦ ਇਹਨਾਂ ਨੂੰ ਰੂੜੀ ਕੁੱਟ ਕੇ ਪਾਉਣਾ ਯਾਰ। ਰੂੜੀ ਕੁੱਟਦਾ ਮੈਂ, ਰੂੜੀ ਕੁੱਟ ਕੇ ਇਹਨਾਂ ਨੂੰ ਪਾਉਣਾ ਯਾਰ ਹੁਣ, ਐਂ ਤਾਂ ਕੰਮ ਸੈੱਟ ਨਹੀਂ ਆਉਣਾ। ਰੂੜੀ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ ਬਾਈ, ਹਲਦੀ ਚੰਗੀ ਹੁੰਦੀ ਆ ਕਬੂਤਰਾਂ ਨੂੰ, ਐਂਟੀਬਾਇਓਟਿਕ ਹੁੰਦੀ ਆ ਹਲਦੀ, ਬਿਮਾਰੀ ਬਮੂਰੀ ਤੋਂ ਬਚਾਉਂਦੀ ਆ ਹਲਦੀ। ਅਤੇ ਇਹਦਾ ਮੈਂ ਸਰ੍ਹੋਂ ਬਚੀ ਪਈ ਤੀ, ਫਿਰ ਮੈਂ ਚੱਲ ਨਾ ਖਾ ਲੈਣਗੇ ਹੈ ਨਾ। ਤਿਤਲੀ ਜੀ ਨੇ ਯਾਰ ਆਂਡਾ ਤਾਂ ਧਰ ਲਿਆ, ਚੱਲ ਧਰ ਲਿਆ ਫਿਰ ਧਰ ਲਿਆ ਸਹੀ, ਹੁਣ ਕੋਈ ਹੱਲ ਤਾਂ ਹੈ ਨਹੀਂ। ਅਤੇ ਚੱਲ ਮੈਂ ਰੂੜੀ ਰਾੜੀ ਕੁੱਟ ਲਾਂ ਬਾਈ, ਫਿਰ ਕਰਦਾ ਵੀਡੀਓ ਕੰਟੀਨਿਊ। ਮੈਂ ਸਾਰਾ ਆਪਾਂ ਸੈਟਅਪ ਦੇਖੋ ਸਾਫ਼ ਕਰਿਆ ਪਿਆ, ਆਪਾਂ ਹੌਲੀ ਹੌਲੀ ਇਹਦਾ ਕਰੀ ਜਾਂਦੇ ਹਾਂ ਸਫਾਈ ਦਾ ਸਿਸਟਮ ਵੀ। ਅਤੇ ਬਸ ਤਾਂ ਕਰਕੇ ਨਾਲ ਹੁੰਦੇ ਸਾਰਾ ਓਕੇ ਕਰੀ ਜਾਂਦੇ। ਅੱਜ Kabootar ਨਹੀਂ ਬਈ ਛੱਡਦੇ, ਬੱਦਲ ਬਾਈ ਹੋ ਰਿਹਾ, ਬਾਕੀ ਮੈਂ ਜਾਵਾਂਗੇ ਥੋੜ੍ਹਾ ਜਿਹਾ, ਅਤੇ Kabootar ਨਹੀਂ ਅੱਜ ਆਪਾਂ ਛੱਡ। ਲਓ ਬਈ ਇੱਟ ਪਾਤੀ ਇਹਨਾਂ ਨੂੰ ਆਪਾਂ, ਖਾਂਦੇ ਨੇ ਇੱਟ ਇੱਕ ਇੱਕ। ਇੱਟ ਤਾਂ ਕਹਿੰਦੇ Kabootar ਨੂੰ ਬਹੁਤ ਜ਼ਰੂਰੀ ਆ, ਪਾਣੀ ਪੂਣੀ ਵਾਲੀਆਂ ਬਿੱਠਾਂ ਇੱਟ ਇੱਟ ਨਾਲ ਹਟ ਜਾਂਦਾ Kabootar ਮਾਰਨੋਂ, ਜੇ Kabootar ਇੱਟ ਖਾਂਦਾ ਰਹੇ। ਇੱਟ ਤਾਂ Kabootar ਨੂੰ ਬਹੁਤ ਜ਼ਿਆਦਾ ਚੰਗੀ ਆ ਬਈ, ਪਾਉਣੀ ਚਾਹੀਦੀ ਆ। ਤਾਂ ਹੁਣ ਇੱਟ ਪਾਤੀ, ਇੱਟ ਇਹ ਖਾ ਰਹੇ ਨੇ, ਕਰੋ ਚੈੱਕ। ਦਾਣੇ ਦੂਣੇ ਤਾਂ ਬਸ ਇਹਨਾਂ ਨੂੰ ਪਾਏ ਹੋਏ ਨੇ, ਰੱਜੇ ਹੋਏ ਨੇ ਦਾਣੇ ਤਾਂ ਕਿਹੜਾ ਖਾਣਗੇ, ਪਾ ਦਾਂਗੇ ਜਾਂ ਥੋੜ੍ਹੇ ਬਹੁਤੇ ਕਣਕ, ਹੁਣ ਇੱਟਾਂ ਹੀ ਖਾਣ ਦੇ ਇਹਨਾਂ ਨੂੰ।
ਰੰਗ ਵੀ ਲਾਉਣਾ ਯਾਰ ਕਬੂਤਰਾਂ ਦੇ, ਹੁਣ ਕੀ ਕਰੀਏ ਰੰਗ ਪਰ ਮੈਂ ਲਿਆਇਆ ਨਹੀਂ, ਅਸੀਂ ਰੰਗ ਲਾ ਦਿੰਦੇ। ਚੱਲ ਕੋਈ ਗੱਲ ਨਹੀਂ, ਇੱਟ ਖਾਣ ਦੇ ਇਹਨਾਂ ਨੂੰ ਪਹਿਲਾਂ। ਆ ਯਾਰ ਹੈਪੀ ਨਾਲ ਗੱਲ ਕਰਨੀ ਆ ਵੀ ਯਾਰ, ਉਧਰ ਦੇ ਹੋਰ ਲਾਉਣੇ ਦੀ ਆ ਵੀ ਰਦਿਆਂ ਦਾ ਕਰਨਾ ਬਈ ਸਿਸਟਮ ਥੋੜ੍ਹਾ ਜਿਹਾ ਹਜੇ। ਬਾਅਦ ਤਾਂ ਆਹੀ ਸਿਸਟਮ ਆ ਬਈ ਆਪਣਾ। ਹੁਣ ਬਸ ਆਪਣੇ ਮੰਨ ਕੇ ਚੱਲ ਦਸ ਦਸ ਦਿਨ ਤਾਂ ਹੋ ਗਏ ਕਬੂਤਰਾਂ ਨੂੰ ਆਂਡੇ ਰੱਖਿਆ ਨੂੰ, ਅਤੇ ਬਸ ਦਸ ਕੁ ਦਿਨਾਂ ਬਾਅਦ, ਦਸ ਕੁ ਦਿਨਾਂ ਤੱਕ ਬੱਚੇ ਕੱਢ ਲੈਣਗੇ ਆਪਣੇ Kabootar, ਫਿਰ ਕੰਮ ਸੈੱਟ ਹੋ ਜਾਊਗਾ। ਬਾਕੀ ਹੁਣ ਧੁੱਪ ਵੀ ਵਧੀਆ ਨਿਕਲੀ ਆ, ਚੱਲ ਨਾ ਖੁੱਡਾ ਸੁੱਕ ਜੂਗਾ ਅੰਦਰੋਂ ਜਿਹਾ, ਉਹ ਵੀ ਸਿਸਟਮ ਚਾਹੀਦਾ ਖੁੱਡਾ ਸੁੱਕਣ ਵਾਲਾ ਵੀ, ਤਾਂ ਖੁੱਡਾ ਖੋਲ੍ਹਤਾ ਤੀ ਮੈਂ। ਬਾਕੀ ਨਾ ਇਹ ਖਾ ਲੈਣਗੇ ਉਹ, ਔਰ ਮਿੱਟੀ ਮੁੱਟੀ ਜਿਹੀ ਇਕੱਠੀ ਕਰ ਲਾਂ ਮੈਂ ਨਾ ਯਾਰ, ਹੈ ਨਾ ਸਫਾਈ ਕਰਦੇ ਥੋੜ੍ਹੀ ਇੱਧਰੋਂ ਵੀ ਸਫਾਈ ਜ਼ਰੂਰੀ ਆ ਖੁੱਡੇ ਦੀ, ਕਰਦੀ ਥੋੜ੍ਹੀ ਸਫਾਈ ਸਫੂਈ ਜੀ ਨਾ ਇਹ ਇੱਟਾਂ ਖਾਈ ਜਾਣ ਤੇ ਖਾ ਲੈਂਦੇ ਵਧੀਆ, ਰੱਜੇ ਰੱਜ ਲੈਣਗੇ ਖਾ ਕੇ ਯਾਰ। ਜ਼ਰੂਰੀ ਨੇ ਕੋਟਾ ਸਾਫ਼ ਹੋ ਜਾਂਦਾ ਬਈ ਇੱਟਾਂ ਨਾਲ, ਜ਼ਰੂਰੀ ਹੈ ਇੱਟ ਪਾਉਣੀ ਤਾਂ। ਆਪਣੇ ਤਾਂ ਖੈਰ ਪਈਆਂ ਵੀ ਵਾਧੂ ਨੇ, ਪਾਈ ਚੱਲਾਂਗੇ ਥੋੜ੍ਹਾ ਥੋੜ੍ਹਾ। ਮੈਂ ਆਪ ਹੀ ਨਹੀਂ ਕਦੇ ਪਾਈ, ਬਾਹਲੀ ਘੱਟ ਪਾਉਣਾ ਮੈਂ ਤਾਂ ਇੱਟ, ਮੈਨੂੰ ਬਸ ਚੇਤਾ ਭੁੱਲ ਜਾਂਦਾ ਯਾਰ ਵੀ ਇੱਟ ਪਾਉਣੀ ਆ, ਐਂ ਟਾਈਮ ਲੰਘ ਜਾਂਦਾ, ਤਾਂ ਕਰਕੇ ਇੱਟ ਪੈਂਦੀ ਨਹੀਂ ਹੈਗੀ। ਇੱਟ ਤਾਂ ਜ਼ਰੂਰੀ ਆ ਪਾਉਣੀ। ਚਲਾ ਮੈਂ ਕਰ ਲਾਂ ਬਾਈ ਮਾੜੀ ਸਾਫ਼ ਸਫਾਈ ਜੀ। ਆਹ ਇੰਨਾ ਕੁ ਰਹਿ ਗਿਆ ਆਪਣਾ ਸਾਫ਼ ਸੁਫ ਕਰਨ ਵਾਲਾ, ਬਾਕੀ ਤਾਂ ਸਾਰਾ ਸਾਫ਼ ਕਰਿਆ ਹੋਇਆ, ਦੇਖੋ ਤੁਹਾਡੇ ਸਾਹਮਣੇ ਝਾੜੂ ਮਾਰੇ ਹੋਏ, ਬਸ ਇੰਨਾ ਕੁ ਰਹਿ ਗਿਆ, ਉਹ ਆਪਾਂ ਕਰ ਦਈਏ। ਅਤੇ ਇੰਨਾ ਕਬੂਤਰਾਂ ਦਾ ਖੁੱਡਾ ਖੁੱਲ੍ਹਾ ਸਾਫ਼ ਵੀ ਧੁੱਪ ਜਿਹੀ ਲੱਗ ਜੂ ਕਬੂਤਰਾਂ ਦੇ ਖੁੱਡੇ ਨੂੰ। ਫਿਰ ਆਪਾਂ ਇੱਕ ਦਿਨ ਮਿੱਟੀ ਉਹ ਕਰ ਦਾਂਗੇ, ਚੱਕ ਦਾਂਗੇ ਮਿੱਟੀ। ਕਰ ਲਾਂ ਬਾਈ ਮੈਂ ਸੈਟਿੰਗ, ਚੱਲ ਆਹ ਬਣਾ ਲਾਂ ਮੈਂ ਸਾਫ਼ ਜਿਹਾ ਕਰਕੇ, ਫਿਰ ਕਰਦਾ ਵੀਡੀਓ ਕੰਟੀਨਿਊ ਤੁਹਾਡੇ ਨਾਲ। ਬਣੇ ਰਹੋ ਆਪਣੀ ਵੀਡੀਓ 'ਚ ਇੰਨੇ। ਲਓ ਜੀ, ਹੁਣ ਬਈ ਰੂੜੀ ਤਾਂ ਇਹਨਾਂ ਨੂੰ ਪਾਤੀ, ਹੁਣ ਦਾਣਿਆਂ ਦਾ ਟਾਈਮ ਹੋ ਗਿਆ, ਦਾਣੇ ਪਾ ਦਈਏ ਥੋੜ੍ਹੇ ਜਿਹੇ ਜਿਹੜੇ ਖਾਣਗੇ। ਚੱਕੋ ਜੇ ਮੋਜੀ ਉੜ ਗਈ ਤੀ ਯਾਰ ਖੁੱਡੇ ਚੋਂ ਨਿਕਲ ਕੇ ਨਾ, ਚਤਲਾ ਉੜ ਗਿਆ ਤੀ। ਚੱਲ ਮੋਜੀ ਹੈਪੀ ਤੇ ਬਹਿੰਦੀ ਆ ਨਾ, ਹੈਪੀ ਦੀ ਕਬੂਤਰੀ ਉਹ ਉੱਥੋਂ ਫੜ ਕੇ ਲਿਆਂਦੀ। ਹਾਂ ਚੱਕੋ ਦਾਣੇ ਖਾਓ ਭਾਈ। ਪਾਣੀ ਭਰ ਦਈਏ, ਉਹਦਾ ਸਾਫ਼ ਕਰੇ ਹੀ ਪਿਆ ਪਾਣੀ, ਭਾਂਡਾ ਤਾਂ ਧੋਤਾ ਪਿਆ ਬਈ ਭਾਂਡਾ ਇਹਨਾਂ ਦਾ ਪਾਣੀ ਵਾਲਾ। ਚੱਕੋ ਬਈ, ਇੱਥੇ ਰੱਖ ਦਿੰਦੇ ਆ।
ਪਾਣੀ ਸਾਫ ਆ, ਪਾਣੀ ਭਰ ਦਿੰਨੇ ਆ। ਚੱਕ ਬਾਈ, ਲਓ ਜੀ, ਪਾਣੀ ਭਰਤਾ ਬਈ ਆਪਾਂ। ਤੇ ਆ ਲਓ ਬਾਈ, ਪਾਣੀ ਢੱਕ ਵੀ ਦਿੱਤਾ। ਓਕੇ ਦੀ ਰਿਪੋਰਟ ਹੋ ਗਈ ਜਮਾ। ਦਾਣੇ ਦੋਣੇ ਰੱਜ ਲੈਣ ਦੇਣਾ ਚੱਲ ਖੁੱਡੇ 'ਚ ਪੜਦਾ ਜੀ, ਉਹ ਚੀਜ਼ ਜੀ ਨਿਕਲ ਜੂ, ਸਿੱਲ ਜੀ ਸਿੱਲ ਜੀ ਵਾਲਾ ਸਿਸਟਮ ਹੋ ਰਿਹਾ ਖੁੱਡੇ 'ਚ। ਹੁਣ ਮੈਂ ਵੀ ਬਸ ਨਹਾ ਕੇ ਜਾਈਏ ਯਾਰ, ਟਾਈਮ ਬਹੁਤ ਹੋ ਗਿਆ। ਬਸ ਠੀਕ ਹੈ, ਇਹਨਾਂ ਨੂੰ ਖਾਣ ਦੋ ਦਾਣੇ ਤੇ ਹੁਣ ਆਪਾਂ ਆ ਕੇ ਕਰਦੇ ਹਾਂ ਵੀਡੀਓ ਕੰਟੀਨਿਊ। ਆਪਾਂ ਚੱਲੀਏ, ਸਮਾਚਾਰ ਦੇਖੀਏ ਕੰਮ ਦਾ। ਤੇ ਠੀਕ ਆ ਬਾਈ, ਮਿਲਦੇ ਆਪਾਂ ਸ਼ਾਮ ਨੂੰ, ਖਾ ਲੈਣ ਦੇ ਦਾਣੇ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਾਈ, ਚਾਰ ਵੱਜਣ ਵਾਲੇ ਨੇ। ਆ ਗਏ ਆਪਾਂ ਇੱਧਰ ਲੈ ਘਰੇ, ਦਾਣੇ ਪਾ ਦਈਏ, ਦਾਣੇ ਪਾ ਕੇ ਚੱਲੀਏ ਟਾਈਮ ਨਾਲ। ਅੱਜ ਤਾਂ ਮੈਨੂੰ ਕੰਮ ਆ ਯਾਰ, ਤਾਂ ਕਰਕੇ ਮੈਂ ਸੁਨੇਹਾ ਦਾਣੇ ਪਾਉਣ ਆ ਗਿਆ। ਬਸ ਇੰਨੇ ਕੀ ਖਾਣਗੇ, ਬਾਹਲੇ ਤਾਂ ਖਾਂਦੇ ਵੀ ਨਹੀਂ ਦਾਣੇ। ਪਾਣੀ ਪੂਣੀ ਚੈੱਕ ਕਰ ਲੈਂਦੇ ਇਹਨਾਂ ਦਾ ਇੱਕ ਵਾਰ ਵੀ ਕੀ ਸਿਸਟਮ ਹੈ। ਚੱਕੋ ਬਈ, ਆ ਗਏ ਸਾਰੇ ਸ਼ੁਰਲੂ ਮੰਤਰ ਆਪਣੇ ਵਿੱਚ ਹੀ। ਪਾਣੀ ਚ ਭਰ ਲੈਂਦੇ ਹਾਂ, ਘੱਟ ਆ ਪਾਣੀ। ਬੱਠਾਂ ਵਾਲੀਆਂ ਮਾਰਦੇ ਨੇ ਯਾਰ, ਇੱਕ ਤਾਂ ਪਾਣੀ ਪੂਣੀ ਵਾਲੇ ਭਾਂਡੇ ਵੀ ਖਰਾਬ ਕਰ ਦਿੰਦੇ ਨੇ। ਖਾ ਲਓ ਜਿਹੜੇ ਤੇ ਖਾ ਖਾਣੇ ਨੇ, ਫਿਰ ਨਹੀਂ ਚੱਕ ਦੂੰਗਾ ਮੈਂ ਉਹਦੀ। ਸਾਰੇ ਆ ਗਏ ਕਬੂਤਰੇ ਵੀ ਉੱਠਿਆ ਜਾਂਦਾ ਤਾਂ।
ਚੱਲ ਕੋਈ ਨਾ, ਓਕੇ ਦੀ ਰਿਪੋਰਟ ਆ। ਬਸ ਅੱਜ ਤਾਂ ਬਈ ਕਬੂਤਰੀ ਜਿਹੀ ਉੱਡ ਗਈ ਤੀ, ਤੁਹਾਨੂੰ ਦੱਸਿਆ ਹੀ ਸੀਗਾ। ਉਹ ਉਹ ਕਰਿਆ ਕਬੂਤਰੀ, ਉਹ ਨਿਕਲੇ ਖੁੱਡੇ ਚੋਂ, ਉਹ ਚੱਲ ਹੈਪੀ ਤੇ ਬਹਿ ਗਈ, ਹੈਪੀ ਫੜਾ ਗਿਆ। ਨਾਲ ਚਿਤਲਾ ਜਿਹਾ ਉੜ ਗਿਆ ਸੀ ਬਈ, ਉਹ ਵੀ ਫਿਰ ਉਹ ਕਰਿਆ, ਬਿਠਾਇਆ ਭੜਕਾ ਭੜਕੂ ਦੇ ਕੇ। ਹਰੇ ਪੱਲੇ ਵਾਲਾ ਬੱਚਾ ਨਿਕਲ ਗਿਆ, ਚੱਲ ਇਹ ਤਾਂ ਉੱਡਦਾ ਨਹੀਂ ਹੈਗਾ ਛੇਤੀ, ਡਾਏ ਤੋਂ ਉੱਡੂ, ਐਂ ਉੱਡਦਾ ਨਹੀਂ। ਇਹਦੀ ਮੌਜ ਆ, ਤਾਰ 'ਤੇ ਬਹਿ ਜਾਂਦਾ ਜਾ ਕੇ। ਇਹ ਚੱਲ ਆਪਾਂ ਬਿਠਾ ਲਿਆ। ਕਬੂਤਰੀ ਦਾ ਡਰ ਤੇ ਮੈਨੂੰ ਮੈਂ ਟਾਈਮ ਬਾਹਲਾ ਲੱਗੂ। ਚੱਲ ਬਹਿ ਗਈ ਛਾਤਰੀ ਤੇ, ਕਿਰਦਾ ਉਡਾਤੀ ਛਾਤਰੀ ਤੋਂ, ਫਿਰ ਫੇਰ ਬਹਿ ਗਈ। ਫਿਰ ਮੈਂ ਕਿਹਾ ਚੱਲ ਯਾਰ ਤੂੰ ਫੜਾਈ ਜਾ, ਐਂ ਤਾਂ ਔਖਾ। ਫਿਰ ਉਹ ਮੈਨੂੰ ਚੱਲ ਫੜਾ ਗਿਆ ਸੀਗਾ। ਤੜਕੇ ਕੱਢਿਆ ਤੀ ਬੱਚਾ ਜਾਈ ਮੈਂ, ਤੇ ਧੁੱਪੇ 'ਚ ਮੈਂ ਚੱਲ ਬੈਠਾ ਰਹੂਗਾ, ਧੁੱਪ ਜਿਹੀ ਲਵਾਈ ਸੀ ਉਹਨੂੰ। ਹੁਣ ਤਾਂ ਉਡਾਰੀ ਮਾਰ ਕੇ ਬੈਠਿਆ ਬਈ, ਇਹ ਇਹ ਲਾਉਣਾ ਬਸ ਛਾਤਰੀ ਤੇ ਹੁਣ ਤਾਂ ਆਪਾਂ। ਇਹ ਗਿੱਜ ਜੇ ਛਾਤਰੀ ਤੇ, ਇਹਦਾ ਡਾਈਆਂ ਦੇਖ ਲਈ ਕਿਵੇਂ ਉੱਡਦਾ ਇਹ। ਬਾਕੀ ਤਾਂ ਸੈੱਟ ਹੀ ਨੇ ਸਾਰੇ ਜਾਨਵਰ ਆਪਣੇ। ਬਾਕੀ ਓਕੇ ਦੀ ਰਿਪੋਰਟ ਆ। ਹੁਣ ਦਾਣੇ ਦੂਣੇ ਪਾਏ, ਤੜਕੇ ਰੋੜੇ ਪਾਏ ਤੇ ਇਹਨਾਂ ਨੂੰ, ਕੱਲ੍ਹ ਨੂੰ ਵੀ ਰੋੜੇ ਪਾਊਂਗਾ ਇੱਕ ਵਾਰ, ਫਿਰ ਇਹਨਾਂ ਨੂੰ ਦਾਣੇ ਪਾਊਂਗਾ ਰੋੜਿਆਂ ਤੋਂ ਬਾਅਦ। ਰੋੜੇ ਜ਼ਰੂਰੀ ਨੇ, ਪਾਣੀ ਵਾਲੇ ਪਿੱਠ ਮਾਰਦਾ Kabootar, ਜੇ ਰੋੜੇ ਪਾਓ, ਪਿੱਠ ਹਰੀ ਹੁਰੀ ਪਿੱਠ ਮਾਰਦਾ ਜਿਹੜਾ, ਜਮਾਂ ਸੈੱਟ ਹੋ ਜਾਂਦਾ ਰੋੜੇ ਪਾਉਣ ਨਾਲ Kabootar. ਇੰਟਰਵਿਊ ਇੰਟਰਵਿਊ ਸੁਣਦੇ ਰਹਿਣਾ, ਵਧੀਆ Kabootar ਵੱਜ ਜਾਂਦੇ ਬਾਈ, ਤਾਂ ਕਰਕੇ ਆਪਾਂ ਨੂੰ ਵੀ ਪਤਾ ਇਹ ਚੀਜ਼ ਦਾ। ਵੀ ਹਰੀ ਪਿੱਠ ਮਾਰਦਾ ਤਾਂ Kabootar, ਬਸ ਉਹਨੂੰ ਉਹ ਪਾਓ। ਹਰੀ ਪਾਣੀ ਵਾਲੀ ਪਤਲੀ ਪਿੱਠ ਮਾਰਦਾ, ਬਸ ਉਹਨੂੰ ਰੋੜੇ ਪਾਓ, ਟੈਟਰਾਸਾਈਕਲਿਨ ਦਾ ਪਾਊਡਰ ਪਾਈ ਚਲੋ, ਜਮਾਂ ਓਕੇ ਹੋ ਜਾਂਦਾ। ਬਸ ਆਹੀ ਆ ਹੁਣ। ਤੇ ਦਾਣੇ ਦੂਣੇ ਇਹਨਾਂ ਨੇ ਖਾ ਲਏ, ਚੱਕ ਦੂੰਗਾ ਬਸ ਮੈਂ ਹੁਣ। ਖਾ ਹੀ ਲਏ ਅਵਲ ਤਾਂ ਦਾਣੇ ਥੋੜ੍ਹੇ ਬਹੁਤੇ ਜੇ ਹੁਣ ਖਾਣਗੇ ਹੋਰ। ਤੇ ਬਸ ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ ਯਾਰ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।